ਪਿਛਲੇ ਸਮੇਂ ਦੇ ਵਿੱਚ ਈਡੀ ਵੱਲੋਂ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜੋ ਕਿ ਲਗਾਤਾਰ ਜੇਲ੍ਹ ਦੇ ਵਿੱਚ ਬੰਦ ਸਨ ਅਤੇ ਅੱਜ ਉਹਨਾਂ ਨੂੰ ਜ਼ਮਾਨਤ ਮਿਲਣ ਤੋਂ ਬਾਅਦ ਪੂਰੇ ਹੀ ਦੇਸ਼ ਦੇ ਵਿੱਚ ਖੁਸ਼ੀ ਜ਼ਾਹਰ ਕੀਤੀ ਜਾ ਰਹੀ ਹੈ। ਤਾਂ ਪੰਜਾਬ ਦੇ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਆਮ ਆਦਮੀ ਪਾਰਟੀ ਵਰਕਰਾਂ ਵੱਲੋਂ ਅੱਜ ਫਰੀਦਕੋਟ ਸ਼ਹਿਰ ਦੇ ਵਿੱਚ ਲੱਡੂ ਵੰਡ ਕੇ ਖੁਸ਼ੀ ਜ਼ਾਹਰ ਕੀਤੀ ਗਈ। ਅੱਜ ਫਰੀਦਕੋਟ ਦੇ ਵਿਧਾਇਕ ਗੁਰਤੇਜ ਸਿੰਘ ਸੇਖੋਂ ਅਤੇ ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਗੁਰਤੇਜ ਸਿੰਘ ਖੋਸਾ ਵੱਲੋਂ ਪਾਰਟੀ ਵਰਕਰਾਂ ਨਾਲ ਮਿਲ ਕੇ ਫਰੀਦਕੋਟ ਦੇ ਚੌਂਕ ਦੇ ਵਿੱਚ ਲੱਡੂ ਵੰਡ ਕੇ ਖੁਸ਼ੀ ਜ਼ਾਹਰ ਕੀਤੀ ਗਈ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਵਿਧਾਇਕ ਗੁਰਤੇਜ ਸਿੰਘ ਸੇਖੋਂ ਅਤੇ ਚੇਅਰਮੈਨ ਗੁਰਤੇਜ ਸਿੰਘ ਖੋਸਾ ਨੇ ਕਿਹਾ ਕਿ ਸੱਚਾਈ ਦੀ ਜਿੱਤ ਹੋਈ ਹੈ। ਈਡੀ ਵੱਲੋਂ ਪਿਛਲੇ ਸਮੇਂ ਦੇ ਵਿੱਚ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਪਰ ਸਬੂਤਾਂ ਨਾ ਪੇਸ਼ ਕਰਨ ਅੱਜ ਉਹਨਾਂ ਨੂੰ ਜ਼ਮਾਨਤ ਮਿਲੀ ਹੈ, ਜਿਸ ਕਾਰਨ ਪਾਰਟੀ ਵਰਕਰਾਂ ਦੇ ਵਿੱਚ ਖੁਸ਼ੀ ਹੈ ਅਤੇ ਉਹਨਾਂ ਵੱਲੋਂ ਲੱਡੂ ਵੰਡ ਕੇ ਖੁਸ਼ੀ ਜ਼ਾਹਰ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਲੋਕ ਸਭਾ ਚੋਣਾਂ ਦੇ ਵਿੱਚ ਇਸ ਵਾਰ ਆਮ ਆਦਮੀ ਪਾਰਟੀ ਪੰਜਾਬ ਵਿੱਚੋਂ 13 ਦੀਆਂ 13 ਸੀਟਾਂ ਜਿੱਤ ਕੇ ਅਰਵਿੰਦ ਕੇਜਰੀਵਾਲ ਦੇ ਖਾਤੇ ਵਿੱਚ ਪਾਉਣਗੇ। ਉਹਨਾਂ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਰਵਿੰਦ ਕੇਜਰੀਵਾਲ ਵੀ ਪੰਜਾਬ ਦੇ ਵਿੱਚ ਦੌਰੇ ਤੇ ਆਉਣਗੇ ਅਤੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰਨਗੇ। ਤੁਸੀਂ ਸੁਣੋ ਇਸ ਮੌਕੇ ਹੋਰ ਕੀ ਕਿਹਾ ਵਿਧਾਇਕ ਗੁਰਤੇਜ ਸਿੰਘ ਸੇਖੋਂ ਅਤੇ ਚੇਅਰਮੈਨ ਗੁਰਤੇਜ ਸਿੰਘ ਖੋਸਾ ਨੇ।
ਦੇਖੋ, ਬਹੁਤ ਖੁਸ਼ੀ ਦੀ ਗੱਲ ਹੈ ਔਰ ਅੱਜ ਫੇਰ ਬਦੀ ਦੇ ਉੱਤੇ ਨੇਕੀ ਦੀ ਜਿੱਤ ਹੋਈ ਹੈ, ਕਿਉਂਕਿ ਮੋਦੀ ਨੇ ਬਿਨਾਂ ਕਿਸੇ ਕਸੂਰ ਤੋਂ ਅਰਵਿੰਦ ਕੇਜਰੀਵਾਲ ਜੀ ਨੂੰ ਜੇਲ੍ਹ ਦੇ ਵਿੱਚ ਰੱਖਿਆ ਹੋਇਆ ਸੀ। ਸੁਪਰੀਮ ਕੋਰਟ ਨੇ ਅੱਜ ਜਿਹੜੀ ਉਹਨਾਂ ਨੂੰ ਜ਼ਮਾਨਤ ਦਿੱਤੀ ਹੈ। ਅੱਜ ਸਾਰਾ ਭਾਰਤ ਆ ਜਿਹੜਾ, ਔਰ ਇਕੱਲਾ ਭਾਰਤ ਹੀ ਨਹੀਂ, ਦੁਨੀਆ ਵੀ ਜਿਹੜੀ ਹੈਗੀ ਆ, ਦੁਨੀਆ ਦੇ ਵਸਦੇ ਲੋਕ ਖੁਸ਼ ਹੈ ਕਿ ਇੱਕ ਉਸ ਇਮਾਨਦਾਰ ਨੂੰ ਜਿਹੜਾ ਹੈ ਸੁਪਰੀਮ ਕੋਰਟ ਨੇ ਜ਼ਮਾਨਤ ਦਿੱਤੀ ਹੈ, ਜਿਹਨੂੰ ਬਿਨਾਂ ਕਸੂਰ ਤੋਂ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ ਸੀ।
ਲੋਕ ਸਭਾ ਚੋਣਾਂ ਤੇ ਕਿੰਨਾ ਕੁ ਅਸਰ ਪਵੇਗਾ?
ਬਿਲਕੁਲ ਅਸਰ ਪਊਗਾ ਜੀ। ਔਰ ਤੁਸੀਂ ਇਹ ਮੰਨ ਕੇ ਚੱਲੋ, ਅੱਜ ਅਸੀਂ ਕਹਿ ਰਹੇ ਹਾਂ ਕਿ ਮੋਦੀ ਨੇ ਆਪਦੀ ਸਰਕਾਰ ਖਤਮ ਕਰ ਲਈ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਜੇਲ੍ਹ 'ਚ ਭੇਜ ਕੇ, ਔਰ ਅੱਜ ਤੋਂ ਬਾਅਦ ਜਿਹੜੇ ਮੋਦੀ ਦੀ ਉਲਟੀ ਗਿਣਤੀ ਸ਼ੁਰੂ ਹੋ ਗਈ ਹੈ। ਜਿੰਨੇ ਦਿਨ ਦਾ ਪ੍ਰਚਾਰ ਰਹਿੰਦਾ ਹੈ, ਕੇਜਰੀਵਾਲ ਸਾਹਿਬ ਪੂਰੇ ਭਾਰਤ 'ਚ ਪ੍ਰਚਾਰ ਕਰਨਗੇ ਔਰ ਮੋਦੀ ਦੇ ਝੂਠ ਦਾ ਜਿਹੜਾ ਭਾਂਡਾ ਭੰਨਣਗੇ।
Sir, home minister, health minister ਦੇ ਬਿਆਨ ਵੀ ਆਏ ਆ, ਪੰਜਾਬ ਦੇ ਮਿਨਿਸਟਰ ਦੀ, ਕਹਿੰਦੇ ਪੰਜਾਬ ਦਾ ਸ਼ੇਰ ਕੀ, ਪੂਰੇ ਭਾਰਤ ਦਾ ਸ਼ੇਰ ਬਾਹਰ ਆ ਗਿਆ, ਉਸ ਖੁਸ਼ੀ ਵੀ ਜਤਾਈ ਹੈ। ਤੁਹਾਨੂੰ ਕੀ ਲੱਗਦਾ ਕਿ ਆਪਣਾ ਬੇਸ ਵਧੂਗਾ ਜਾਂ ਕਿਸ ਤਰ੍ਹਾਂ?
ਦੇਖੋ, ਜਿਹੜੇ ਲੋਕ ਇਨਸਾਫ ਪਸੰਦ ਹੈ, ਉਹ ਸਾਰੇ ਦੇ ਸਾਰੇ ਲੋਕ ਇਸ ਆਪਣੇ ਮੁਹਿੰਮ ਦੇ ਨਾਲ ਹੈ। ਔਰ ਮੈਂ ਸੋਚਦਾ, ਕਿਉਂਕਿ ਜਦੋਂ ਵੀ ਜ਼ੁਲਮ ਹੋਇਆ ਹੈ, ਜਿਹੜੀ ਵੀ ਸਰਕਾਰ ਨੇ ਜ਼ੁਲਮ ਕੀਤਾ ਹੈ, ਤਾਂ ਉਹਦਾ ਵਿਰੋਧ ਲੋਕਾਂ ਨੇ ਵੋਟਾਂ ਦੇ ਰੂਪ 'ਚ ਦਿੱਤਾ ਹੈ। ਔਰ ਮੈਂ ਇਹ ਸੋਚਦਾ ਕਿ ਜੇ ਇਹਨਾਂ ਨੇ ਮੁੱਖ ਮੰਤਰੀ ਸਾਹਿਬ ਨੂੰ ਜੇਲ੍ਹ ਦੇ ਵਿੱਚ ਭੇਜਿਆ ਸੀ ਔਰ ਦੇਸ਼ ਦੇ ਲੋਕ ਹੈ, ਉਹਨਾਂ ਨੂੰ ਪ੍ਰਧਾਨ ਮੰਤਰੀ ਬਣਾ ਕੇ ਇਸ ਦੇਸ਼ ਦੇ ਵਿੱਚ ਲੈ ਕੇ ਆਉਣਗੇ।
ਅੱਜ ਦੇਖੋ ਜੀ, ਸੱਚਾਈ ਦੀ ਹਮੇਸ਼ਾ ਜਿੱਤ ਹੁੰਦੀ ਆ। ਜਿਹੜੀ ਅੱਜ ਅਰਵਿੰਦ ਕੇਜਰੀਵਾਲ ਜੀ ਨੂੰ ਜੋ ਜ਼ਮਾਨਤ ਮਿਲੀ ਆ, ਉਹ ਇੱਕ ਵੇਖੋ, ਜ਼ੁਲਮ ਦੇ ਖਿਲਾਫ ਜੋ ਮੋਦੀ ਸਾਹਿਬ ਨੇ ਇੱਕ ਤਾਨਾਸ਼ਾਹੀ ਰਵੱਈਆ ਅਪਣਾਇਆ ਸੀਗਾ ਇੱਕ ਸੱਚ ਨੂੰ ਦਬਾਉਣ ਲਈ, ਉਹ ਅੱਜ ਸੱਚ ਉਜਾਗਰ ਹੋ ਕੇ ਸਾਹਮਣੇ ਆਇਆ ਲੋਕਾਂ ਦਾ। ਤੇ ਉਹ ਸੱਚ ਐਸਾ ਇੱਕ ਹਨੇਰੀ ਆ, ਵੇਖੋ, ਆਸਮਾਨ ਦੇ ਵਿੱਚ ਵੀ ਹਨੇਰੀ ਆਈ ਵੀ ਅੱਜ ਐਸੀ ਵੋਟਾਂ ਦੀ ਹਨੇਰੀ ਆਊਗੀ, 13-0 ਨਾਲ ਜਿੱਤ ਕੇ ਆ ਪੰਜਾਬ ਦੇ ਲੋਕ ਸਭਾ ਮੈਂਬਰ ਜਾਣਗੇ ਤੇ ਉਹ ਹਮੇਸ਼ਾ ਜੋ ਸਾਡੇ ਨਾਲ ਵਧੀਕੀਆਂ ਹੁੰਦੀਆਂ ਆਈਆਂ, ਉਹਨਾਂ ਦੇ ਖਿਲਾਫ ਇੱਕ ਜਿੱਤ ਲਾ ਲਓ ਤੁਸੀਂ, ਕਿਉਂਕਿ ਇਮਾਨਦਾਰ ਸਰਕਾਰ ਆ, ਸਕੂਲਾਂ ਤੇ, ਡਿਵੈਲਪਮੈਂਟ ਤੇ, ਵਿੱਦਿਆ ਤੇ, ਹਨਾ, ਮਤਲਬ ਸਿਹਤ ਸੇਵਾਵਾਂ ਤੇ ਕੇਜਰੀਵਾਲ ਸਾਹਿਬ ਕੰਮ ਕਰਦੇ ਨੇ। ਉਹ ਇੱਕ ਇਹਨਾਂ ਨੇ ਭਗਵੰਜ ਰਚਿਆ ਸੀਗਾ ਇੱਕ, ਵੇਖੋ, ਜਿਨ੍ਹਾਂ ਕੋਲੇ ਮਹਿਕਮਾ ਨਹੀਂ, ਉਹਨਾਂ ਨੂੰ ਅੰਦਰ ਕਰ ਦੇਣਾ, ਹਨਾ, ਉਹਨਾਂ ਦਾ ਬਿਨਾਂ ਦੋਸ਼ ਤੋਂ, ਬਿਨਾਂ ਕਿਸੇ ਦੋਸ਼ ਸਿੱਧ ਹੋਣ ਤੋਂ, ਇਹ ਇੱਕ ਬਹੁਤ ਮੰਦਭਾਗੀ ਘਟਨਾ ਸੀਗੀ। ਆਖਰਕਾਰ ਅੱਜ ਜਿੱਤ ਹੋਈ ਆ ਤੇ ਲੋਕਾਂ ਦੇ ਵਿੱਚ ਪੂਰਨ ਉਤਸ਼ਾਹ ਹੈ ਤੇ ਮੈਂ ਕਹਿੰਦਾ ਅੱਜ ਹਮੇਸ਼ਾ ਲੋਕ ਬਾਜ਼ਾਰ ਦੇ ਵਿੱਚ ਵੀ ਪੂਰੀ ਰੌਣਕ ਆ ਤੇ ਇਹ ਇਸ ਤੋਂ ਪਤਾ ਲੱਗਦਾ ਕਿ ਲੋਕ ਉਹਨਾਂ ਨੂੰ ਪਿਆਰ ਕਰਦੇ ਨੇ।
ਆਉਣ ਵਾਲੇ ਸਮੇਂ ਦੇ ਵਿੱਚ ਕੇਜਰੀਵਾਲ ਸਾਹਿਬ ਪੰਜਾਬ ਦੇ ਦੌਰੇ ਤੇ ਆਉਣਗੇ?
ਜ਼ਰੂਰ ਆਉਣਗੇ ਜੀ, ਆ ਰਹੇ ਆ ਬਹੁਤ ਜਲਦੀ, ਬਸ ਇੱਕ ਦੋ ਦਿਨਾਂ ਵਿੱਚ ਪਲੈਨਿੰਗਾਂ ਬਣ ਜਾਣਗੀਆਂ, ਪ੍ਰਚਾਰ ਚੱਲੀ ਜਾਂਦਾ, ਤਾਂ ਜਦੋਂ ਆਉਂਦੇ ਆ ਵਾਪਸ ਤਾਂ ਨਾਲ ਦੀ ਨਾਲ ਪ੍ਰਚਾਰ ਸ਼ੁਰੂ ਹੈ।